ਤਰਾਹਾਂ ਕਰਦੇ ਰਹਿੰਦੇ ਆ। ਉਹ ਬਾਤ ਕਰ ਕੱਢ ਦਿੰਦੇ। ਜਿੰਨੀ ਬੜੇ ਨਾਲ ਹੋਣਗੇ। ਹਾਂ। ਸਰੋਬੇ ਪਾਸੇ ਥੋੜਾ ਜਿਹਾ ਜ਼ਿਆਦਾ। ਡਰੈਫਟਰ ਨੇ। ਅੱਛਾ ਜੀ ਸਰ। ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਜਿਹੜੇ ਕ੍ਰਾਈਮ ਨੂੰ ਲੈ ਕੇ ਜਿਹੜਾ ਸਟਰੀਟ ਕ੍ਰਾਈਮ ਹੈਗਾ ਉਸ ਜਿਹਨੂੰ ਲੈ ਕੇ ਸਪੈਸ਼ਲ ਜਿਹੜੀ ਹੈਗੀ ਸਾਡੀਆਂ ਟੀਮਾਂ ਬਣਾਈਆਂ ਗਈਆਂ ਸੀਗੀਆਂ ਤੇ ਜਿਹੜੇ ਸਪੈਸ਼ਲ ਨਾਕਾਬੰਦੀ ਤੇ ਸਪੈਸ਼ਲ ਚੈਕਿੰਗ ਬਿਆਨ ਸਾਡੇ ਵੱਲੋਂ ਚਲਾਇਆ ਜਾ ਰਿਹਾ ਹੈ ਇਸੇ ਲੜੀ ਦੇ ਤਹਿਤ ਥਾਣਾ ਕਨਾਲ ਕਲੋਨੀ ਦੀ ਟੀਮ ਜੋ ਕਿ ਡੀਐਸਪੀ ਸਾਹਿਬ ਸਿਟੀ 1 ਉਹਨਾਂ ਦੇ ਅੰਡਰ ਹੈਗੀ ਐਸਐਚਓ ਸਾਹਿਬ ਉਹਨਾਂ ਨੂੰ ਇੱਕ ਸਫਲਤਾ ਹਾਸਲ ਹੋਈ ਜਦੋਂ ਇੱਕ ਤਿੰਨ ਬੰਦੇ ਸਾਡੇ ਵੱਲੋਂ ਗ੍ਰਿਫਤਾਰ ਕੀਤੇ ਗਏ ਆ ਜਿਹੜੇ ਗ੍ਰਿਫਤਾਰ ਕੀਤੇ ਗਏ ਹੈ ਹਰਕਮ ਓਮਕਾਰ ਰਕਮਲ ਤੇ ਮਨੀਸ਼ ਕੁਮਾਰ ਇਹ ਤਿੰਨ ਬੰਦੇ ਸਾਡੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ ਤੇ ਇਹਨਾਂ ਦੇ ਖਿਲਾਫ ਜਿਹੜਾ ਹੈਗਾ 199 ਨੰਬਰ ਐਫ ਆਈ ਆਰ ਅੰਡਰ ਸੈਕਸ਼ਨ 310 ਐਂਡ ਆਰਮਜ਼ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਇਹ ਤਿੰਨ ਬੰਦੇ ਆਪਣੇ ਦੋ ਸਾਥੀਆਂ ਹੋਰ ਦੇ ਨਾਲ ਜਿਹੜਾ ਅੰਡਰ ওভারਬ੍ਰਿਜ ਹੈਗਾ ਬਾਦਲ ਰੋਡ ਨੂੰ ਜਾਂਦਾ ਉਹਦੇ ਥੱਲੇ ਬੈਠ ਕੇ ਪਲਾਨਿੰਗ ਕਰ ਰਹੇ ਸੀਗੇ ਇਹ ਜਿਹੜਾ ਕਿਸੇ ਪੈਟਰੋਲ ਪੰਪ ਨੂੰ ਲੁੱਟਣ ਦੀ ਤਿਆਰੀ ਕਰ ਰਹੇ ਸੀਗੇ ਪਹਿਲਾਂ ਵੀ ਜਿਹੜਾ ਹੈਗਾ ਇਹਨਾਂ ਵੱਲੋਂ ਕਾਫੀ ਜਿਹੜੀਆਂ ਹੈਗੀਆਂ ਵਾਰਦਾਤਾਂ ਕੀਤੀਆਂ ਗਈਆਂ ਨੇ ਜਿਹੜੇ ਹੈਗੇ ਰਾਹੀ ਗਿਰਿਆ ਉਹਨਾਂ ਨੂੰ ਲੁੱਟ ਲੈਂਦੇ ਆ ਜਾਂ ਘਰ ਦੇ ਵਿੱਚ ਜਾ ਕੇ ਇਹਨਾਂ ਨੂੰ ਕਾਫੀ ਜਿਹੀ ਬਰਦਾਸ਼ਤ ਕੀਤੀਆਂ ਨੇ ਇਹ ਇਸ ਬੰਦ ਦੇ ਵਿੱਚ ਜਿਹੜੇ ਹੈਗੇ ਨੇ ਪਹਿਲਾਂ ਜਿਹੜਾ ਓਮਕਾਰ ਹੈਗਾ ਇਹਦੇ ਉੱਪਰ 5 ਮੁਕਦਮੇ ਦਰਜ ਨੇ ਜਿਹੜਾ ਮਨੀਸ਼ ਕੁਮਾਰ ਹੈਗਾ ਇਹਦੇ ਉੱਪਰ 7 ਮੁਕਦਮੇ ਦਰਜ ਨੇ ਜਿਹੜਾ ਹਰਕਮਲ ਹੈਗਾ ਇਹਦੇ ਉੱਪਰ 19 ਮੁਕਦਮੇ ਦਰਜ ਹੈਗੇ ਆ ਇਸੇ ਲਈ ਤਾਂ ਜਦੋਂ ਐਸਐਚਓ ਸਾਹਿਬ ਨੂੰ ਇਹਦੇ ਬਾਰੇ ਇਨਫੋਰਮੇਸ਼ਨ ਮਿਲੀ ਤਾਂ ਇਹਨਾਂ ਨੇ ਮੌਕੇ ਪਰ ਰੇਡ ਕੀਤੀ ਤੇ ਜਿਹੜੇ ਤਿੰਨ ਦੋਸ਼ੀ ਇਹਨਾਂ ਨੂੰ ਗ੍ਰਫਤਾਰ ਕੀਤਾ ਇਹਨਾਂ ਦੀ ਪੋਜੀਸ਼ਨ ਦੇ ਵਿੱਚੋਂ ਇੱਕ 12 ਬੋਰ ਦੇਸੀ ਘਟਾ ਦੋ ਜਿਹੜੇ ਜ਼ਿੰਦਾਕਾਰ ਤੋਂ ਨਾਲ ਇੱਕ ਜਿਹੜੀ ਸਾਈਕਲ ਦੀ ਗਰਾਰੀ ਹੈਗੀ ਹੈ ਉਹਦੇ ਉੱਪਰ ਰੌਣ ਲਗਾਈ ਹੋਈ ਸੀ ਕਿ ਉਹ ਇੱਕ ਕਿਰਪਾਨ ਇੱਕ ਮੋਟਰਸਾਈਕਲ ਤੇ ਇੱਕ ਐਕਟਿਵਾ ਜਿਹੜੀ ਹੈਗੀ ਇਹਨਾਂ ਦੇ ਪੋਜੀਸ਼ਨ ਦੇ ਵਿੱਚ ਬਰਾਮਦ ਕੀਤੀ ਗਈ ਹੈ ਇਹਨਾਂ ਦੇ ਖਿਲਾਫ ਸਾਡੇ ਵੱਲੋਂ ਬਠਿੰਡਾ ਪੁਲਿਸ ਵੱਲੋਂ ਜਿਹੜੀ ਹੈਗੀ ਹੈ ਮੁਕੱਦਮਾ ਦਰਜ ਕਰਕੇ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਫਰਦਰ ਜਿਹੜੀ ਹੈਗੀ ਇੰਟਰੋਗੇਸ਼ਨ ਇਹਨਾਂ ਦੀ ਕੀਤੀ ਜਾ ਰਹੀ ਹੈ ਕਿ ਹੋਰ ਜਿਹੜੀਆਂ ਕਈ ਵਾਰਦਾਤਾਂ ਜਿਹੜੇ ਕਿਹੜੇ-ਕਿਹੜੇ ਦੇ ਵਿੱਚ ਸ਼ਾਮਲ ਸੀਗੇ ਉਹਨਾਂ ਬਾਰੇ ਅਸੀਂ ਪੁੱਛਪੜਤਾਲ ਕਰ ਰਹੇ ਹਾਂ ਨਾਲ ਹੀ ਇਹਨਾਂ ਦੇ ਦੋ ਦੋਸ਼ੀ ਹਰਪ੍ਰੀਤ ਸਿੰਘ ਤੇ ਗੁਰਪ੍ਰੀਤ ਸਿੰਘ ਉਹ ਜਿਹੇ ਫਰਾਰ ਹੈਗੇ ਨੇ ਉਹਨਾਂ ਨੂੰ ਰੈਸਟ ਕਰਨ ਵਾਸਤੇ ਸਾਡੀ ਟੀਮਾਂ ਜਿਹੜੀਆਂ ਅਸੀਂ ਬਣਾ ਦਿੱਤੀਆਂ ਕਿੰਨੀਆਂ ਨੇ ਉਹਨਾਂ ਨੂੰ ਵੀ ਅਸੀਂ ਜਲਦੀ ਤੋਂ ਜਲਦੀ ਅਸੀਂ ਗ੍ਰਿਫਤਾਰ ਕਰ ਲਵਾਂਗੇ ਜਿਹੜਾ ਮਨੀਸ਼ ਕੁਮਾਰ ਤੇ ਓਮਕਾਰ ਹੈ ਗਿਆ ਇਹਨਾਂ ਤੇ ਲੁੱਟਾਂ ਖੋਹਾਂ ਤੇ ਨਾਲ ਲੜਾਈ ਝਗੜੇ ਦੇ ਮਕਦਮੇ ਦਰਜ ਨੇ ਓਮਕਾਰ ਦੇ ਉੱਪਰ 5 ਮਕਦਮੇ ਦਰਜ ਨੇ ਮਨੀਸ਼ ਦੇ ਉੱਪਰ 7 ਮਕਦਮੇ ਦਰਜ ਨੇ ਤੇ ਜਿਹੜਾ ਤੀਸਰਾ ਦੋਸ਼ੀ ਹੈ ਹਰਕਮਲ ਹਰਕਮਲ ਇਸ ਦੇ ਉੱਪਰ 19 ਮਕਦਮੇ ਦਰਜ ਨੇ ਇਹ ਵੱਖ-ਵੱਖ ਧਰਾਵਾਂ ਦੇ ਤਹਿਤ ਦਰਜ ਨੇ ਇੱਕ ਤੋਂ ਭਰਾਰ ਅਬਜੈਕਟ ਦੇ ਮਕਦਮੇ ਦਰਜ ਨੇ ਟੋਟਾ ਹੋਮਾਂ ਦੇ ਦਰਜ ਨੇ 307 ਦੇ ਮੁਕਦਮੇ ਦਰਜ ਨੇ ਤੇ ਜਿਹੜਾ ਦੋਸ਼ੀ ਆਪਣਾ ਮਨੀਸ਼ ਕੁਮਾਰ ਹੈ ਇਹਦੇ ਉੱਪਰ 304 ਦਾ ਮੁਕਦਮਾ ਵੀ ਦਰਜ ਹੈ ਇਹ ਤਿੰਨੇ ਇਸ ਟਾਈਮ ਐਟ ਪ੍ਰੈਜ਼ੈਂਟ ਬੇਲ ਦੇ ਉੱਪਰ ਬਾਹਰ ਸੀਗੇ ਤੇ ਇੱਕ ਵਾਰਦਾਤ ਕਰਨ ਦੀ ਤਿਆਰੀ ਕਰ ਰਹੇ ਸੀਗੇ ਜਿਹੜਾ ਮਾਨਸਾ ਵਾਲਾ ਅੰਡਰ ਬਾਦਰ ਰੋਡ ਵਾਲਾ ਅੰਡਰ ਪ੍ਰੀਜ ਹੈ ਉੱਥੇ ਬੈਠੇ ਸੀਗੇ ਐਸਐਚਓ ਕਨਾਲ ਕਲੋਨੀ ਨੂੰ ਇਹਨਾਂ ਨੇ ਇਨਫੋਰਮੇਸ਼ਨ ਮਿਲੀ ਸੀਗੀ ਇਹਨਾਂ ਨੇ ਮੌਕੇ ਪਰ ਜਾ ਕੇ ਜਿਹੜਾ ਇਹਨਾਂ ਨੂੰ ਕਾਬੂ ਕੀਤਾ ਤੋ ਇਹਨਾਂ ਦੇ ਪੋਜੈਸ਼ਨ ਦੇ ਵਿੱਚ ਜਿੱਦਾਂ ਮੈਂ ਦੱਸਿਆ ਇੱਕ ਦੇਸੀ ਕੱਟਾ ਵੀ ਜਿਹੜਾ ਹੈਗਾ ਬਰਾਮਦ ਕੀਤਾ ਗਿਆ ਸਵਾਰਮ ਚੱਕ ਦੇ ਤਹਿਤ ਰਿਲੇਵੈਂਟ ਮਕਦਮਾ ਦਰਜ ਕੀਤਾ ਗਿਆ ਇਸੇ ਵਾਰਤਾ ਤੋਂ ਮਿਲਿਆ ਇਹਨਾਂ ਨੇ ਜਿਹੜਾ ਹੈਗਾ ਜਿਹੜੇ ਰਾਹੀਰ ਜਾਂਦੇ ਸੜਕ ਦੇ ਉੱਪਰ ਉਹਨਾਂ ਨੂੰ ਲੁੱਟਾ ਖੋਹਵਾ ਕਰਦੇ ਸੀਗੇ ਪੈਟਰੋਲ ਪੰਪਾਂ ਤੇ ਵੀ ਜਿਹੜੇ ਹੈਗੇ ਨੇ ਇਹਨਾਂ ਨੇ ਵਾਰਦਾਤਾਂ ਦੀਆਂ ਕੀਤੀਆਂ ਨੇ ਘਰ ਦੇ ਵਿੱਚ ਵੀ ਜਾ ਕੇ ਚੋਰੀ ਕੀਤੀ ਆ ਨਾਲ ਹੀ ਇਹਨਾਂ ਨੇ ਇੱਕ ਗੈਂਗ ਵੀ ਬਣਾਇਆ ਹੋਇਆ ਸੀ ਵੀ ਲੜਾਈ ਝਗੜੇ ਕਰਨ ਦੇ ਵਿਅਤੀ ਸੀਗੇ ਜੀ ਅਲ ਹਮਦੁਲਿਲਾਹ ਜੀ ਆਪਾਂ ਕਹਿੰਦੇ ਵੀ ਇਹਨਾਂ ਨੂੰ ਵੀ ਆਣ ਚਾਮੜੇ ਜੀ ਆਪਾਂ ਇਹ ਜਿੱਦਾਂ ਮੋੜਲੀ ਪੁਸ਼ਕੈਸ਼ ਦੇ ਵਿੱਚ ਇਹਨਾਂ ਨੇ ਦੱਸਿਆ ਵੀ ਇਹ ਜਿਹੜੇ ਰਿੰਗ ਰੋਡ ਦੇ ਉੱਪਰ ਕਿਸੇ ਪਟੋਲ ਕੋਲੋਂ ਲੁੱਟਣ ਦੀ ਤਿਆਰੀ ਕਰ ਰਹੇ ਸੀ ਇਹ ਟੋਟਲ 5 ਬੰਦੇ ਸੀਗੇ ਇਹਦੇ ਵਿੱਚੋਂ ਅਸੀਂ 3 ਬੰਦੇ ਜਿਹੜੇ ਦੋਸ਼ ਜਿਹੜੇ ਗ੍ਰਫਤਾਰ ਕਰ ਲਏ ਨੇ ਦੋ ਦੋਸ਼ੀ ਅਜੇ ਫਰਾਰ ਹੈਗੇ ਨੇ ਉਹਨਾਂ ਨੂੰ ਅਰੈਸਟ ਕਰਨ ਵਾਸਤੇ ਸਾਡੀ ਟੀਮ ਜਿਹੜੀ ਹੈਗੀ ਆ ਅਨਕੜੀ ਹੋ ਜਾਂਦੀ ਹੈ ਸੱਜੇ ਨੇ بار بار ట్రਾਈ ਕਰ ਰਿਹਾ ਕਿ ਮੈਂ ਹਰ ਤਰ੍ਹਾਂ ਕੋਈ ਕਾਨੂੰਨੀ ਤਰੀਕੇ ਨਾਲ ਤੇ ਤੁਹਾਨੂੰ ਮਦਦ ਕਰਾਂਗਾ ਇਸ ਤਰ੍ਹਾਂ ਦੇ ਵਿਅਕਤੀਆਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇ ਦੇਖੋ ਜਿਹੜੇ ਨਿਊ ਲਾਜ਼ ਹੈਗੇ ਨੇ ਇਹਦੇ ਵਿੱਚ ਜਿਹੜੀ ਬੀਐਨਐਸ ਦੇ ਵਿੱਚ ਇੱਕ ਨਵਾਂ ਸੈਕਸ਼ਨ ਐਡ ਕੀਤਾ ਗਿਆ ਹੈ 111 অর্ਗਨਾਈਜ਼ਡ ਕ੍ਰਾਈਮ ਦਾ ਸੋ ਜਿਹੜੇ ਵਾਰ ਵਾਰ ਜੁਰਮ ਕਰਨ ਦੇ ਆਦੀ ਨੇ ਉਹਨਾਂ ਨੂੰ ਲੱਤ ਪਾਉਣ ਲਈ ਜਿਹੜਾ ਹੈਗਾ ਸੀ ਜਿਹੜੇ ਰੈਲੇਵੈਂਟ ਸੈਕਸ਼ਨ ਹਨ ਤਿਆਰ ਕੀਤੇ ਹੋਏ ਨੇ ਉਹਦਾ ਕਰਾਂਗੇ ਤੇ ਇਨਸ਼ੋਰ ਕਰਾਂਗੇ ਜਿਹੜੇ ਇਹਨਾਂ ਨਾਲ ਸਖਤ ਤੋਂ ਸਖਤ ਜਿਹੜੀ ਕਾਰਵਾਈ ਨਾਲ ਖਿਲਾਫ ਕੀਤੀ ਜਾਵੇ ਉੰਜਵੇਂ ਤੇ 12 ਮੋਰੋ ਵਿੱਚ ਜੇ ਕੋਈ ਅੰਦਰਜਾਤ ਜਰਾ ਵੀ ਇਹਨੂੰ ਫਿੱਟ ਕਰਵਾਈ ਹੈ ਜੀ ਉਹ ਵੀ ਦੋਸ਼ੀ ਹੈ ਜਿਹੜਾ ਜੀ ਨਹੀਂ ਬਲਕਿ ਬਿਲਕੁਲ ਜਿਨ੍ਹਾਂ ਨੇ ਇਹਦੇ ਵਿੱਚ ਕਾਫੀ ਕਾਲੀ ਮੁਕੱਲਮਾ ਦਰਜ ਕੀਤਾ ਸੀ ਫਰਦਰ ਜਿਹੜੀ ਹੈਗੀ ਹੈ ਕਿਥੋਂ ਇਹ ਵੈਪਨ ਕਿਥੋਂ ਲੈ ਕੇ ਆਏ ਸੈਕੰਡਲੀ ਜਿਹੜੀ ਇਹਨਾਂ ਨੇ ਵੈਪਨ ਜਿਹੜੇ ਤਿਆਰ ਕੀਤੇ ਨੇ ਜਿਹਦਾ ਗਰਾਰੀ ਹੈਗੀ ਇਹ ਵੀ ਇਹਨਾਂ ਨੇ ਕਿਸੇ ਮੈਨੂਫੈਕਚਰ ਕਰਵਾਈ ਹੈ ਡੈਫੀਨਿਟਲੀ ਜਿਹੜਾ ਜਿਹੜੇ ਬੰਦੇ ਹੈਗੇ ਨੇ ਉਹਨਾਂ ਦੇ ਖਿਲਾਫ ਅਸੀਂ ਸਿਖਟਕਸ਼ਨ ਲਵਾਂਗੇ ਇਹਨਾਂ ਨੂੰ ਰਿਮਾਂਡ ਹੋਇਆ। ਇਹਨਾਂ ਨੂੰ ਅਸੀਂ ਪੁਲਿਸ ਰਿਮਾਂਡ ਇਹਨਾਂ ਦਾ ਪੇਸ਼ ਕਰਕੇ ਰਿਮਾਂਡ ਅਸਕਰਾਂਗੇ। ਤੇ ਬਾਕੀ ਹੋਰ ਕੌਣ-ਕੌਣ ਇਹਨਾਂ ਦੇ ਨਾਲ ਇਨਵੋਲਵ ਨੇ ਜਾਂ ਕਿਤਾਂ ਦੀ ਵਾਰਦਾਤਾਂ ਜਿਹੜੀਆਂ ਹੈਗੀਆਂ ਇਹਨਾਂ ਨੇ ਪਹਿਲਾਂ ਅੰਜਾਮ ਦਿੱਤਾ ਉਹਨਾਂ ਸਾਰਿਆਂ ਬਾਰੇ ਦੁਗਾਈ ਨਾਲ ਪੁੱਛਿਸ ਕਿਸੇ ਨੂੰ। ਸਾਰੇ ਨਸ਼ੇ ਪੱਤੇ ਦੇ ਵੀ ਆ ਪੀਐਸ ਸਾਰੇ ਡੈਫੀਨਿਟਲੀ ਜਿਹੜੇ ਤਿੰਨੋ ਦੋਸ਼ੀ ਪੜੇਗੇ ਇਹ ਤਿੰਨੇ ਨਸ਼ੇ ਕਰਨ ਦੇ ਆਦੀ ਸੀਗੇ ਤੇ ਨਸ਼ੇ ਦੇ ਵਿੱਚ ਹੀ ਜਿਹੜੀ ਹੈਗੀ ਆ ਉਹਨਾਂ ਨੇ ਪਹਿਲਾਂ ਵੀ ਵਾਰਦਾਤਾਂ ਕੀਤੀਆਂ ਸੀਗੇ ਤੇ ਨਸ਼ੇ ਦੀ ਪੂਰਤੀ ਵਾਸਤੇ ਹੀ ਵਾਰਦਾਤਾਂ ਕਰਦੇ ਸੀ। ਜਦੋਂ ਜਿਹੜੇ ਅਕਸਰ ਬਗਾਤਾਂ ਦਾ ਦੁਦਿਨੇ ਕਿਨਾਂ ਕੰਮ ਚ ਜਾਂਦੇ ਨੇ ਜਿਹੜੇ ਵੀ ਜਾਂਦੇ ਨੇ ਜਾਂ ਫੜੇ ਨਹੀਂ ਜਾਂਦੇ ਜਿਹੜੇ ਜਾਂਦੇ ਨੇ ਬਿਲਕੁਲ ਜਾਂਦੇ ਨੇ ਉਹ ਬਾਅਦ ਵਿੱਚ ਵੇਚਦੇ ਆਗੇ ਫਿਰ ਉਹੀ ਕੁਝ ਚੱਲੀ ਜਾਂਦੀ ਉਹ ਫਿਰ ਉਹਨਾਂ ਨੂੰ ਸੁਣਵਾਇਆ ਲੋਕ ਬੜੇ ਬਗਲੇ ਨਹੀਂ ਜਿਹੜੇ ਕਮੀ ਰਹਿ ਜਾਂਦੀ ਹੈ ਇਹਨਾਂ ਦੇ ਵੇਚ ਪਿਆ ਜਾਂਦੇ ਨੇ ਜਿੱਦਾਂ ਮੈਂ ਪਹਿਲਾਂ ਹੀ ਦੱਸਿਆ ਕਿ ਜਿਹੜਾ ਨਵੇਂ ਲਾਅਸ ਹੈਗੇ ਨੇ ਉਹਦੇ ਵਿੱਚ ਵੀਰਨਸ ਦੇ ਵਿੱਚ ਆਰਗੇਨਾਈਜ਼ਡ ਕ੍ਰਾਈਮ ਦਾ ਜਿਹੜੇ ਸੈਕਸ਼ਨ ਜਿਹੜੇ ਨੇ ਨਵੇਂ ਐਡ ਕੀਤੇ ਗਏ ਨੇ ਉਹ ਜਿਨ੍ਹਾਂ ਦੇ ਉੱਪਰ ਜਿੱਦਾਂ ਵਾਰ-ਵਾਰ ਜਿਹੜੇ ਕ੍ਰਾਈਮ ਕਰਨ ਤੇ ਆਤੀ ਨੇ ਜਿਨ੍ਹਾਂ ਦੇ ਉੱਪਰ ਮੁਕਦਮੇ ਦਰਜ ਨੇ ਉਹਨਾਂ ਵਾਸਤੇ ਸਪੈਸ਼ਲ ਸੈਕਟਲॉ ਬਣਾਏ ਗਏ ਨੇ ਅਸੀਂ ਇਹਨਾਂ ਦੇ ਖਿਲਾਫ ਜਿਹੜਾ ਹੈਗਾ 111 ਦੇ ਤਹਿਤ ਵੀ ਕਾਰਵਾਈ ਕਰਾਂਗੇ ਤੇ ਉਹਦੇ ਵਿੱਚ ਜਿਹੜੀ ਹੈਗੀ ਬੇਲ ਦੀ ਜਿਹੜੀ ਐਪਲੀਕੇਸ਼ਨ ਹੈਗੀ ਹੈ ਜਾਂ ਉਹ ਜਿਹੜੀ ਅੰਦਰ ਰਹਿਣ ਦੀ ਜਿਹੜੀ ਮਿਆਦ ਹੈਗੀ ਉਹ ਕਾਫੀ ਵੱਧ ਜਾਂਦੀ ਹੈ ਤੇ ਸਖਤ ਸਜ਼ਾ ਵੀ ਉਹਦੇ ਵਿੱਚ ਇਨਸ਼ੋਰ ਕੀਤੀ ਗਈ ਹੈ ਸੋ ਅਸੀਂ ਉਹਨਾਂ ਸੈਕਸ਼ਨ ਦੇ ਤਹਿਤ ਇਹਨਾਂ ਦੇ ਖਿਲਾਫ ਕਾਰਵਾਈ ਹਮਚਲੇ ਆਵਾਂ ਜਿਹੜਾ ਨਵਾਂ ਕਾਨੂੰਨ ਕਿਹਾ ਜਾਂਦਾ ਹੈ ਇਹ ਰੈਸੋਸ ਤੇ ਵੀ ਨਸਾ ਦੇ ਜਿਹੜੇ ਨਵੇਂ ਜਿਹੇ ਸਿਰਫ ਨਹੀਂ ਡੈਫੀਨਿਟਲੀ ਜਿਹੜੇ ਬੰਦੇ ਇਹਦੇ ਵਿੱਚ ਕੁਝ ਕਲੌਜ਼ ਹੈਗੇ ਨੇ ਜਿਹੜੇ ਬੰਦੇ ਵਾਰ-ਵਾਰ ਜੁਰਮ ਕਰਦੇ ਨੇ ਜਿਨ੍ਹਾਂ ਨੇ ਗੈਂਗ ਉਨ੍ਹਾਂ ਦੇ ਤਹਿਤ ਜਿਹੜੀ ਹੈਗੀ ਅਸੀਂ ਕਾਰਵਾਈ ਕਰ ਸਕਦੇ ਹਾਂ ਚਾਹੇ ਉਨ੍ਹਾਂ ਦੇ ਮੁਕੱਦਮਾ ਪਹਿਲਾਂ ਵੀ ਦਰਜ ਹੈਗੇ ਅਸੀਂ ਉਨ੍ਹਾਂ ਦੇ ਖਿਲਾਫ ਐਕਸ਼ਨ ਲੈ ਸਕਦੇ ਹਾਂ ਸਰ ਮੋਟੋ ਕਰਨ